ਡੇਰਾ ਬਾਬਾ ਬੂਟੀ ਸ਼ਾਹ ਵਿਖੇ ਲੰਗਰ ਦਾ ਆਯੋਜਨ ਕੀਤਾ ਗਿਆ। ਦੱਸ ਦਈਏ, ਪਠਾਨਕੋਟ ਵਿਖੇ ਪਿਪਲਾਂ ਵਾਲਾ ਮੁਹੱਲਾ ਸਥਿਤ ਡੇਰਾ ਬਾਬਾ ਬੂਟੀ ਸ਼ਾਹ ਦੀ ਅਗਵਾਈ ਹੇਠ ਮਹਾਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਧਾਰਮਿਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਣਜੀਤ ਸੈਣੀ, ਕੌਂਸਲਰ ਅਜੇ, ਕੌਂਸਲਰ ਰਾਕੇਸ਼ ਬੱਬਲੀ, ਡਾਕਟਰ ਸਤਨਾਮ ਸਿੰਘ ਮੁੱਖ ਤੌਰ ਤੇ ਮੌਜੂਦ ਹੋਏ। ਤੇ ਇਸ ਦੌਰਾਨ ਦੱਸ ਦਈਏ, ਵੱਖ-ਵੱਖ ਤਰ੍ਹਾਂ ਦੇ ਅ, ਲੰਗਰ ਪ੍ਰਸ਼ਾਦ ਲਗਾ ਕੇ ਜਿਹੜਾ ਹੈ ਸ਼ਰਧਾਲੂਆਂ ਦੇ ਨਾਲ ਮਹਾਸ਼ਿਵਰਾਤਰੀ ਮਨਾਈ ਗਈ। ਤੇ ਇਸ ਮੌਕੇ ਤੇ ਅ, ਦੱਸ ਦਈਏ ਕਿ ਅ, ਲੰਗਰ ਪ੍ਰਸ਼ਾਦ ਦਾ ਲੰਗਰ ਜਿਹੜਾ ਉਹ ਲਗਾਇਆ ਗਿਆ ਹੈ ਤੇ ਜਿਸ ਦਾ ਸ਼ਿਵ ਭਗਤਾਂ ਨੇ ਬਹੁਤ ਹੀ ਆਨੰਦ ਮਾਣਿਆ ਹੈ। ਤੇ ਉੱਥੇ ਹੀ ਇਸ ਮੌਕੇ ਤੇ ਸੇਵਾਦਾਰ ਦੀਪਕ ਵਡੇਰਾ, ਵਿਕਰਮ ਗੁਪਤਾ, ਵਿਕਲਪ ਗੁਪਤਾ, ਲੇਖਰਾਜ, ਕਮਲ ਕੁਮਾਰ, ਸੰਦੀਪ ਕਸ਼ਯਪ, ਪੁਨੀਤ, ਗੋਵਿੰਦ ਬਖਸ਼ੀ, ਪਹਿਲਵਾਨ ਯੋਗੇਸ਼ ਸ਼ਰਮਾ, ਦੀਪਕ ਸ਼ਰਮਾ, ਰਮੇਸ਼ ਭੀਮ, ਇਹ ਸਾਰੇ ਜਿਹੜੇ ਨੇ ਇਹ ਮੌਜੂਦ ਰਹੇ। ਤੇ ਆਓ ਦੇਖ ਰਹੇ ਨੇ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਮਹਾਸ਼ਿਵਰਾਤਰੀ ਦਾ ਮਹਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਗਿਆ ਹੈ। ਤੇ ਅ, ਤਸਵੀਰਾਂ ਦੇਖ ਕੇ ਓਮ ਨਮः ਸ਼ਿਵਾਇ ਦਾ ਕਮੈਂਟ ਜ਼ਰੂਰ ਕਰਨਾ।
ਅੱਜ ਸ਼ਿਵਰਾ ਮਹਾਸ਼ਿਵਰਾਤਰੀ ਦੇ ਉਪਲਕਸ਼ 'ਚ ਬਾਬਾ ਬੂਟੀ ਸ਼ਾਹ ਜੀ ਵੱਲੋਂ ਇੱਕ ਵਿਸ਼ਾਲ ਭੰਡਾਰਾ ਸਟਾਲਾਂ ਦਾ ਜਿਹੜਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਾਫੀ ਮਾਤਰਾ ਵਿੱਚ ਸਟਾਲ ਲਗਾਏ ਗਏ ਆ। ਲੋਕਾਂ ਨੂੰ ਅ, ਬਾਬਾ ਜੀ ਨੇ ਇਹ ਸੰਦੇਸ਼ ਦਿੱਤਾ ਹੈ ਕਿ ਮਹਾਸ਼ਿਵਰਾਤਰੀ ਜਿਹੜੇ ਭੋਲੇ ਸ਼ੰਕਰ ਆ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੰਮ ਚੱਲ ਰਿਹਾ। ਤੇ ਇਸ ਕਰਕੇ ਮੈਂ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ, ਜਿਹੜੇ ਹਰ ਤਿਉਹਾਰ ਤੇ, ਕੋਈ ਵੀ ਤਿਉਹਾਰ ਹੋਏ, ਚਾਹੇ ਸਿੱਖਾਂ ਸਿੱਖ ਸਿੱਖ ਕਮਿਊਨਿਟੀ ਨਾਲ ਜੁੜਿਆ ਹੈ, ਚਾਹੇ ਵਾਲਮੀਕੀ ਕਮਿਊਨਿਟੀ ਨਾਲ ਜੁੜਿਆ ਹੈ, ਚਾਹੇ ਰਵਿਦਾਸ ਕਮਿਊਨਿਟੀ ਨਾਲ ਜੁੜਿਆ ਹੈ, ਚਾਹੇ ਹਿੰਦੂ ਕਮਿਊਨਿਟੀ ਨਾਲ ਜੁੜਿਆ ਹੈ, ਬਾਬਾ ਜੀ ਉਹਦੀ ਵੱਧ ਚੜ੍ਹ ਕੇ ਸੇਵਾ ਕਰਦੇ ਆ। ਇਸ ਲਈ ਮੈਂ ਬਾਬਾ ਸ਼ਾਹ ਬੂਟੀ ਸ਼ਾਹ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਕ ਨਾਰਾ ਲਾਵਾਂਗਾ, ਜੈ ਭੋਲੇ ਸ਼ੰਕਰ ਕੀ।
ਹਰ ਹਰ ਮਹਾਦੇਵ।
ਜੀ ਪ੍ਰਧਾਨ ਜੀ।
ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ 'ਚ ਬਾਬਾ ਬੂਟੀ ਸ਼ਾਹ ਜੀ ਲੰਗਰ ਲਗਾਇਆ ਉਹਨਾਂ ਨੇ, ਬਹੁਤ ਹੀ ਵੱਧ ਚੜ੍ਹ ਕੇ ਸਟਾਲਾਂ ਦਾ ਲੰਗਰ ਲਗਾਇਆ। ਕੋਈ ਐਸਾ ਮੌਕਾ ਨਹੀਂ, ਕੋਈ ਭਾਰਤ ਵਰਸ਼ ਕੋਈ ਤਿਉਹਾਰ ਹੋਵੇ, ਉਹ ਕਿਸੇ ਵੀ ਸੰਪਰਦਾਇ ਨਾਲ ਜੁੜਿਆ ਹੋਵੇ, ਬਾਬਾ ਬੂਟੀ ਸ਼ਾਹ ਜੀ ਹਰ ਵੇਲੇ ਅਗਾਂਹ ਵੱਧ ਕੇ ਉਹਦਾ ਸਨਮਾਨ ਕਰਦੇ ਨੇ ਤੇ ਉਹਦੇ ਆਪਣੇ ਦਿਲ ਖੋਲ੍ਹ ਕੇ ਲੰਗਰ ਵੀ ਲਗਾਉਂਦੇ ਨੇ। ਅਸੀਂ ਪਰਮ ਪਿਤਾ ਪਰਮਾਤਮਾ ਅੱਗੇ ਉਮੀਦ ਕਰਦੇ ਹਾਂ, ਭੋਲੇ ਸ਼ੰਕਰ ਬਾਬਾ ਬੂਟੀ ਸ਼ਾਹ ਜੀ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ। ਸਟੂਡੈਂਟ ਦੀ ਸੇਵਾ ਹੋਵੇ, ਕਿਸੇ ਦਾ ਅੱਖਾਂ ਦਾ ਕੈਂਪ ਹੋਵੇ, ਲੰਗਰ ਹੋਵੇ, ਕਿਸੇ ਲੜਕੀ ਦੀ ਸ਼ਾਦੀ ਕਰਨੀ ਹੋਵੇ, ਬਾਬਾ ਬੂਟੀ ਸ਼ਾਹ ਜੀ ਕਦੀ ਪਿੱਛੇ ਨਹੀਂ ਹਟੇ, ਦਿਲ ਖੋਲ੍ਹ ਕੇ ਉਹ ਸਮਾਜ ਦੀ ਸੇਵਾ ਕਰ ਰਹੇ ਆ। ਇਹਨਾਂ ਸ਼ਬਦਾਂ ਨਾਲ ਅੱਜ ਮਹਾ ਸ਼ਿਵਰਾਤਰੀ ਦੇ ਅਵਸਰ ਤੇ ਭਗਵਾਨ ਸ਼ੰਕਰ ਨੂੰ ਅੱਗੇ ਪ੍ਰਾਰਥਨਾ ਕਰਦਾ ਔਰ ਬਾਬਾ ਬੂਟੀ ਸ਼ਾਹ ਨੂੰ ਵੀ ਨਮਸਕਾਰ ਇਹ ਇਹੋ ਜਿਹੇ ਓਕੇਜ਼ਨ, ਇਹੋ ਜਿਹੇ ਕਾਰੇ ਕਰਦੇ ਰਹਿਣ, ਜਿਹਦੇ ਨਾਲ ਸਮਾਜ ਦੇ ਵਿੱਚ ਸਦਭਾਵਨਾ ਬਣੀ ਰਹੇ।
ਸਮਾਜ ਸੇਵਕ ਆਏ ਆ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਮੈਂ ਆਪਣੇ ਦਿਲੋਂ ਸਾਰਿਆਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਦਰਬਾਰ 'ਚ ਆਏ ਆ, ਭੋਲੇ ਸ਼ੰਕਰ ਦੀ ਸ਼ਾਦੀ 'ਚ ਆਏ ਆ। ਮੈਂ ਇਹੋ ਹੀ ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਨਾ ਕਿ ਸਾਡਾ ਤੇਰਾਂ ਅਪ੍ਰੈਲ ਤੋਂ ਇੱਕੀ ਅਪ੍ਰੈਲ ਤੱਕ ਮੇਲਾ ਚੱਲ ਰਿਹਾ ਹੈ। ਸਾਰੇ ਸ਼ਹਿਰ ਵਾਸੀ ਆਉਣ ਔਰ ਹੁੰਮ ਹੁਮਾ ਕੇ ਆਉਣ ਔਰ ਸ਼ਹਿਰ ਦੀ ਰੌਣਕ ਵਧਾਉਣ ਔਰ ਮੇਲੇ ਦੀ ਵੀ ਰੌਣਕ ਵਧਾਉਣ। ਹਰ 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 ਮਹਾਦੇਵ ਬੋਲੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।